ਕਿਰਪਾਲ ਪ੍ਰਭ ਨਾਨਕ।
ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਦੀਨ ਦਿਆਲ ਕਿਰਪਾਲ ਪ੍ਰਭ ਨਾਨਕ।
ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਦੀਨ ਦਿਆਲ ਕਿਰਪਾਲ ਪ੍ਰਭ ਨਾਨਕ।
ਦੀਨ ਦਿਆਲ ਕਿਰਪਾਲ ਪ੍ਰਭ ਨਾਨਕ।
ਕਬੀਰ ਸਾਹਿਬ ਸਾਰੰਗ ਪਾਣੀ, ਕਹੋ ਕਬੀਰ ਸਾਹਿਬ ਸਾਰੰਗ ਪਾਣੀ, ਕਹੋ ਕਬੀਰ ਸਾਹਿਬ ਸਾਰੰਗ ਪਾਣੀ।
ਸੁਭਾਗਾ ਮੁੱਲ ਖਰੀਦੀ ਲਾਲ ਗੋਲਾ, ਮੇਰਾ ਨਾਮ ਸੁਭਾਗਾ। ਮੁੱਲ ਖਰੀਦੀ ਲਾਲ ਗੋਲਾ, ਮੇਰਾ ਨਾਮ ਸੁਭਾਗਾ।
ਤੇਰੇ ਲਾਲ ਕਿਆ ਚਤੁਰਾਈ, ਤੇਰੇ ਲਾਲ ਕਿਆ ਚਤੁਰਾਈ।
ਮਨ ਕਰ ਨਾ ਜਾਈ।
ਮਾਂ ਲਾਲੀ ਪਿਓ ਲਾਲਾ ਮੇਰਾ, ਮਾਂ ਲਾਲੀ ਪਿਓ ਲਾਲਾ ਮੇਰਾ।
ਲਾਲੀ ਪਿਓ ਲਾਲਾ ਮੇਰਾ, ਲਾਲੀ ਪਿਓ।
ਲਾਲੀ ਨਾਚੇ ਲਾਲਾ ਗਾਵੇ, ਭਗਤ ਕਰੋ ਤੇਰੀ ਆਇਆ।
ਲਾਲੀ ਨਾਚੇ ਲਾਲਾ ਗਾਵੇ, ਭਗਤ ਕਰੋ ਤੇਰੀ ਆਇਆ।
ਲਾਲੀ ਨਾਚੇ ਲਾਲਾ ਗਾਵੇ, ਭਗਤ ਕਰੋ ਤੇਰੀ ਰਾਇਆ।
ਲਾਲੀ ਨਾਚੇ ਲਾਲਾ ਗਾਵੇ, ਭਗਤ ਕਰੋ ਤੇਰੀ ਆਇਆ।
ਵੇਖਿਓ ਪਿਆਰੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬਾਬਾ ਗੁਰਪ੍ਰੀਤ ਜੀ, ਬਾਬਾ ਜੀ ਆਓ ਬਾਬਾ ਜੀ। ਸੋ ਨਿਹਾਲ। ਸੋ ਨਿਹਾਲ।
ਲੈ ਆਇਓ।
ਬੋਲੇ ਮੁਖ ਸੁਣੋ ਸਕੋ ਸਾਈ, ਪੁੱਛਣ ਸਿੱਖ ਅਰਦਾਸ। ਕਰਮ ਨ ਜਾਣਾ, ਧਰਮ ਨ ਜਾਣਾ, ਲੋਭੀ ਮਾਇਆ ਖਾਈ, ਲੋਭੀ ਮਾਇਆ ਖਾਈ। ਨਾਮ ਪਰਿਓ ਭਗਤ ਗੋਬਿੰਦ ਨਿਵਾਰਿਆ ਤੂੰ ਹਰ ਜੀਉ, ਨਿਵਾਰਿਆ ਤੂੰ ਨਿਵਾਰਿਆ ਤੂੰ।
ਸਤਿਗੁਰੂ ਰਾਏ ਤੇਗ ਬਹਾਦਰ ਸਿਮਰਿਆ ਧੰਨ ਨਾਨਕ ਜਾਵੈ ਧਾਰੇ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਵਾਰਦਾਤ।
ਵੀਰੇ ਜੀ, ਸਰਦਾਰ ਜੀ, ਮਾਲਕੀ ਹੈ।
ਫਤਿਹ ਜੀ। ਦਸਵੇਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁੱਤੀ ਗਵਾਲੀਅਰ ਦੇ ਕਿਲੇ ਤੋਂ ਇਹ ਪਰੰਪਰਾ ਚੱਲਦੀ ਹੋਈ ਆਪ ਜੀ ਦੀ ਕਿਰਪਾ ਸਦਕਾ ਮਹਾਂਪੁਰਖ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਅਤੇ ਹੋਰ ਮਹਾਂਪੁਰਖਾਂ ਨੇ ਬੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਐਸੇ ਦੀਨ ਦਿਆਲ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਿਹਾੜੇ ਬੰਦੀ ਛੋੜ ਦਿਵਸ ਦੇ ਸੰਬੰਧ ਵਿੱਚ ਪਿਛਲੇ ਕਈ ਸਾਲਾਂ ਤੋਂ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ ਬਹੁਤ ਇੱਕ ਸ਼ਲਾਘਾਯੋਗ ਉਪਰਾਲਾ, ਬਹੁਤ ਵੱਡਾ ਉੱਦਮ ਕੀਤਾ ਜਾਂਦਾ ਹੈ ਕਿ ਜੋ ਬੰਦੀ ਛੋੜ ਦਿਵਸ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭਤਾ ਕਰਕੇ ਗਵਾਲੀਅਰ, ਜਿੱਥੋਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਸਿਆਸੀ ਕੈਦੀ ਰਾਜਿਆਂ ਨੂੰ ਰਿਹਾ ਕਰਵਾ ਕੇ ਤੇ ਬੰਦੀ ਛੋੜ ਵਾਲੇ ਦਿਨ, ਦੀਵਾਲੀ ਵਾਲੇ ਦਿਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਸਨ। ਉਸ ਰਵਾਇਤ ਦੇ ਅਨੁਸਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਚੌਂਕੀ ਸਾਹਿਬ ਆਰੰਭ ਕਰਕੇ ਗਵਾਲੀਅਰ ਉੱਥੇ ਪਹੁੰਚਣਾ ਔਰ ਗਵਾਲੀਅਰ ਤੋਂ ਵਾਪਸੀ ਬੰਦੀ ਛੋੜ ਦਿਵਸ ਤੋਂ ਇੱਕ ਦਿਨ ਪਹਿਲਾਂ ਵਾਪਸ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਦੇ ਨੇ। ਔਰ ਇਸ ਵਾਰ ਵੀ ਜੋ ਚੌਂਕੀ ਸਾਹਿਬ ਪਿਛਲੇ ਕਈ ਦਿਨਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਕੀਤੀ ਗਈ ਸੀ, ਉਹ ਗਵਾਲੀਅਰ ਪਹੁੰਚੀ ਔਰ ਗਵਾਲੀਅਰ ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ ਹੁੰਦੀ ਹੋਈ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਆ ਕੇ ਸੰਪੰਨ ਹੋਈ ਹੈ, ਜਿਸ ਵਿੱਚ ਜਿੱਥੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਮਹਾਂਪੁਰਖ ਪਹੁੰਚੇ ਹੋਏ ਨੇ, ਉੱਥੇ ਨਿਸ਼ਾਨ ਸਾਹਿਬ ਦੀ ਅਗਵਾਈ ਵਿੱਚ ਜਿਹੜੀ ਚੌਂਕੀ ਸਾਹਿਬ ਹੈ ਸ਼ਬਦ ਪੜ੍ਹਦੀ ਹੋਈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹੁੰਚੀ ਹੈ। ਔਰ ਮਾਨਯੋਗ ਮੈਨੇਜਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਵੱਲੋਂ, ਦਾਸਰਿਆਂ ਵੱਲੋਂ ਚੌਂਕੀ ਸਾਹਿਬ ਦਾ ਸਵਾਗਤ ਜਿਹੜਾ ਉਹ ਘੰਟਾ ਘਰ ਪਲਾਜ਼ੇ ਦੇ ਉੱਪਰ ਕੀਤਾ ਗਿਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਜਾ ਕੇ ਅਰਦਾਸ ਕਰਕੇ ਚੌਂਕੀ ਸਾਹਿਬ ਦੀ ਸੰਪੂਰਨਤਾ ਹੋਵੇਗੀ। ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਔਰ ਜਿੰਨੀਆਂ ਵੀ ਸੰਗਤਾਂ ਨੇ ਚੌਂਕੀ ਸਾਹਿਬ ਵਿੱਚ ਸ਼ਮੂਲੀਅਤ ਕੀਤੀ ਹੈ, ਉਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਗਵਾਲੀਅਰ ਸਾਹਿਬ ਤੋਂ
ਹਾਂਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਬੁੱਢਾ ਜੀ ਦੀ ਪਰੰਪਰਾ ਜੋ ਪੁਰਾਤਨ ਸਮੇਂ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਕਿਲ੍ਹੇ ਵਿੱਚ ਜਦੋਂ ਬਵੰਜਾ ਹਿੰਦੂ ਰਾਜਿਆਂ ਨੂੰ ਰਿਹਾ ਕਰਾਉਣ ਵਾਸਤੇ ਪਰਉਪਕਾਰ ਕੀਤਾ, ਉਦੋਂ ਸੰਗਤਾਂ ਨੂੰ ਨਾਲ ਲੈ ਕੇ ਬਾਬਾ ਬੁੱਢਾ ਜੀ ਜਾਂਦੇ ਸੀ। ਸੋ ਪਰੰਪਰਾ ਨੂੰ ਹੀ ਪਿਛਲੇ ਜੋ ਅ, ਸ- ਅ, ਸ- ਸਤੰਬਰ ਦੇ ਮਹੀਨੇ, ਅਗਸਤ ਦੇ ਮਹੀਨੇ 'ਚ ਵੀਹ ਅਗਸਤ ਨੂੰ ਸ- ਸੰਗਤ ਚੱਲੀ ਸੀ, ਸਤਾਰਾਂ ਸਤੰਬਰ ਨੂੰ ਉੱਥੇ ਪਹੁੰਚੀ ਔਰ ਬਾਈ ਅਕਤੂਬਰ ਤੋਂ ਚੱਲ ਕੇ ਹੁਣ ਅੱਜ ਵੀਹ ਨਵੰਬਰ, ਵੀਹ ਅਕਤੂਬਰ ਨੂੰ ਅ, ਅ, ਚੱਲੀ ਆ, ਤਾਂ ਕਿ ਇੱਥੇ ਉਹ ਪਰੰਪਰਾ ਨੂੰ ਮੁੱਖ ਰੱਖ ਕੇ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਨੇ ਪਰਉਪਕਾਰ ਕੀਤਾ ਮੀਰੀ ਪੀਰੀ ਦੇ ਮਾਲਕ ਦਾਤਾ ਬੰਦੀ ਛੋੜ ਨੇ। ਸੋ ਚੌਂਕੀ ਸਾਹਿਬ ਸ਼ਬਦ ਬਾਣੀ ਪੜ੍ਹਦੀ ਪੈਦਲ ਯਾਤਰਾ ਇੱਥੋਂ ਹੀ ਪੈਦਲ ਗਏ ਸੀ ਅਕਾਲ ਤਖਤ ਸਾਹਿਬ ਤੋਂ ਅਤੇ ਵਾਪਸੀ ਉੱਥੋਂ ਗਵਾਲੀਅਰ ਤੋਂ ਸੰਗਤ ਜਿਹੜੀ ਪੈਦਲ ਅੱਜ ਪਹੁੰਚੀ ਇੱਥੇ ਅੰਮ੍ਰਿਤਸਰ ਦੀ ਪਾਵਨ ਧਰਤੀ 'ਤੇ। ਅ, ਸਮੂਹ ਸੰਗਤਾਂ ਦਾ ਧੰਨਵਾਦ। ਦੀਵਾਲੀ ਦੀਆਂ ਸ਼- ਜੋ ਬੰਦੀ ਛੋੜ ਦਿਵਸ ਦੀਆਂ ਸੋ ਸਾਨੂੰ ਬਹੁਤ ਬਹੁਤ ਵਧਾਈਆਂ ਹੋਣ। ਸੋ ਗੁਰੂ ਕਿਰਪਾ ਕਰੇ ਸਾਰੀ ਸੰਗਤ ਦੀ ਆਪਣੀ ਹਾਜ਼ਰੀ ਦੇ ਰਸਤੇ ਵਿੱਚ ਵਾਧ ਘਾਟ ਅਸੀਂ ਮਾਫੀ ਮੰਗਦੇ ਸਾਰੀ ਸੰਗਤ ਕੋਲ। ਸੋ ਕਿਰਪਾ ਕਰੇ।
ਕਿਹੜੇ ਕਿਹੜੇ ਪੜਾਵਾਂ ਤੋਂ ਹੁੰਦੀ ਹੋਈ ਜਿਹੜੀ ਇਹ ਅੰਮ੍ਰਿਤਸਰ ਪਹੁੰਚੀ ਹੈ?
ਇਹ ਪੜਾਅ 'ਤੇ ਲਗਭਗ ਅਠਾਈ ਦਿਨ ਲੱਗੇ ਜੀ। ਅਤੇ ਅ, ਅਮਰ ਗਵਾਲੀਅਰ ਤੋਂ ਮਤਲਬ ਜਿਵੇਂ ਮਰੇਨਾ, ਧੌਲਪੁਰ, ਆਗਰਾ, ਮਥੁਰਾ, ਅੱਗੇ ਗਲੇਮੇ ਨੇ ਜਿਵੇਂ ਮਤਲਬ ਫਰੀਦਾਬਾਦ ਆ, ਦਿੱਲੀ ਆ, ਥਾਂ ਥਾਂ ਪੜਾਅ ਤਾਂ ਤੀਹ ਪੈਂਤੀ ਕਿਲੋਮੀਟਰ ਦਾ ਸਫ਼ਰ ਰੋਜ਼ ਕਰਦੇ ਸੀ। ਅਤੇ ਉਸ ਪੜਾਅ ਦਾ ਇੱਥੋਂ ਜਾਂਦੇ ਵੀ ਅਠਾਈ ਦਿਨ ਲੱਗੇ ਪੈਦਲ ਜੀ, ਅਤੇ ਉੱਥੋਂ ਵਾਪਸੀ ਦੇ ਲਗਭਗ ਅਠਾਈ ਦਿਨ ਲੱਗੇ ਆ। ਇਹ ਦੋਨੋਂ ਯਾਤਰਾ ਇੱਥੋਂ ਪੈਦਲ ਯਾਤਰਾ ਗਈ, ਇੱਥੋਂ ਯਾਤਰਾ ਵਾਪਸ ਆਈ ਹੈ। ਸੋ ਮਹਾਂਪੁਰਸ਼ਾਂ ਮਹਾਂਪੁਰਸ਼ਾਂ ਦਾ, ਦਲ ਪੰਥ ਦਾ, ਸਾਰਿਆਂ ਦਾ, ਮਹਾਂਪੁਰਸ਼ਾਂ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।